ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone Punjabi TV। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਲਾਈਵ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਸਾਡਾ ਵਿਸ਼ਾ ਹੈ ਕਿ ਜਿਹੜੀਆਂ ਨੇ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਉਸ ਦੇ ਅਕੋਰਡਿੰਗ ਜੇਕਰ ਆਪਾਂ ਪਟਿਆਲਾ ਦੀ ਗੱਲ ਕਰੀਏ ਕਿ ਪਟਿਆਲਾ ਦੇ ਵਿੱਚ ਕੌਣ ਲੈ ਕੇ ਜਾ ਸਕਦਾ MP seat, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰ ਲਈ। ਜੋ ਸਕਰੀਨ ਦੇ ਉੱਪਰ ਨੰਬਰ ਹੈ, ਉਸ ਨੂੰ ਤੁਸੀਂ ਵੀ ਡਾਇਲ ਕਰਕੇ ਆਪਣੇ ਵਿਚਾਰ ਸਾਨੂੰ ਦੱਸ ਸਕਦੇ ਹੋ ਕਿ ਪਟਿਆਲਾ ਦੇ ਵਿੱਚ ਜਿਹੜਾ ਹੈ ਕੌਣ ਜਿਹੜਾ ਹੈ ਬਾਜੀ ਮਾਰ ਸਕਦਾ ਹੈ, ਕੌਣ MP seat ਲੈ ਕੇ ਜਾ ਸਕਦਾ ਹੈ। ਜੀ ਹਾਂ, ਕਿਉਂਕਿ ਅਸੀਂ ਜੋ ਅੱਜ ਗੱਲ ਕਰ ਰਹੇ ਹਾਂ, ਜਿਹੜੀਆਂ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਕਿ 15-16 ਦਿਨ ਰਹਿ ਗਏ ਨੇ VOTING ਹੋਣ ਦੇ ਲਈ। 1 ਜੂਨ ਨੂੰ ਜਿਹੜੀ VOTING ਹੋਣੀ ਹੈ, 4 ਜੂਨ ਜਿਹੜਾ ਇਹਨਾਂ ਦੇ ਰਿਜ਼ਲਟ ਆਉਣੇ ਨੇ। ਇਸ ਦੇ ਅਕੋਰਡਿੰਗ ਅਸੀਂ ਜੇਕਰ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਅਨਾਉਂਸ ਕੀਤੇ ਗਏ ਨੇ ਉਮੀਦਵਾਰ ਕੈਬਨਿਟ ਮੰਤਰੀ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ। ਜੇਕਰ ਆਪਾਂ ਕਾਂਗਰਸ ਦੀ ਗੱਲ ਕਰੀਏ, ਡਾਕਟਰ ਧਰਮਵੀਰ ਗਾਂਧੀ, ਤੇ ਅਕਾਲੀ ਦਲ ਵੱਲੋਂ ਜਿਹੜੇ ਅਨਾਉਂਸ ਕੀਤੇ ਗਏ ਨੇ ਐਨਕੇ ਸ਼ਰਮਾ, ਤੇ ਬੀਜੇਪੀ ਵੱਲੋਂ ਜਿਹੜੇ ਨੇ MP Preneet Kaur ਨੇ। ਤੇ ਇਹਨਾਂ ਵੱਲੋਂ ਜਿਹੜਾ ਹੈ ਚਾਰੇ ਉਮੀਦਵਾਰ ਨੇ ਪਟਿਆਲਾ ਤੋਂ ਜਿਹੜੇ ਅਨਾਉਂਸ ਕੀਤੇ ਗਏ ਨੇ, ਉਹਨਾਂ ਜਿਹੜਾ ਫਸਵੀਂ ਟੱਕਰ ਜਿਹੜੀ ਹੈ ਦੱਸੀ ਜਾ ਰਹੀ ਹੈ, ਕਿਉਂਕਿ ਪਟਿਆਲਾ ਜਿਹੜੇ ਹੌਟ ਸੀਟ ਮੰਨਿਆ ਜਾਂਦਾ, ਹਰ ਇੱਕ ਜਿਹੜੀਆਂ ਨੇ ਦੀਆਂ ਨਜ਼ਰਾਂ ਜਿਹੜੀਆਂ ਪਟਿਆਲਾ ਤੇ ਹੁੰਦੀਆਂ ਨੇ, ਲੋਕਾਂ ਦੀਆਂ ਸਾਰੀਆਂ ਨਜ਼ਰਾਂ ਜਿਹੜੀਆਂ ਪਟਿਆਲਾ ਤੇ ਹੁੰਦੀਆਂ ਕਿ ਪਟਿਆਲਾ ਦੇ ਵਿੱਚ ਕੌਣ ਬਾਜੀ ਮਾਰੇਗਾ, MP seat ਕੌਣ ਲਵੇਗਾ। ਕਿਉਂਕਿ ਜਿਹੜਾ ਪਟਿਆਲਾ ਦੇ ਵਿੱਚ ਜੇਕਰ ਆਪਾਂ ਕੈਬਨਿਟ ਮੰਤਰੀ ਦੀ ਗੱਲ ਕਰੀਏ, ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਕੰਮ ਕੀਤੇ ਹੋਏ ਨੇ ਉਹਨਾਂ ਨੂੰ ਵੀ ਲੋਕ ਜਾਣਦੇ ਹੀ ਨੇ। ਜੇਕਰ ਆਪਾਂ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ, ਕਿ ਡਾਕਟਰ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਉਹ ਜਿਹੜਾ ਹੈ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਜੇਕਰ ਆਪਾਂ ਗੱਲ ਕਰੀਏ ਅਕਾਲੀ ਦਲ ਪਾਰਟੀ ਦੀ, ਐਨਕੇ ਸ਼ਰਮਾ ਜੋ ਕਿ ਜੀਰਕਪੁਰ ਤੋਂ ਨੇ, ਤੇ ਉਹਨਾਂ ਵੱਲੋਂ ਜਿਹੜਾ ਹੁਣ ਪਟਿਆਲਾ ਦੇ ਵਿੱਚ ਉਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ। ਤੇ ਕਾਂਗਰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਤੇ ਬੀਜੇਪੀ ਦੇ ਜਿਹੜੇ ਨੇ MP Preneet Kaur ਨੇ, ਕਿ ਪਹਿਲਾਂ ਇਹ ਕਾਂਗਰਸ ਦੇ ਵਿੱਚ ਸੀਗੇ ਤੇ ਬਾਅਦ ਵਿੱਚ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਤੇ ਇਹਨਾਂ ਦੇ ਵਿੱਚ ਜਿਹੜੀ ਫਸਵੀਂ ਟੱਕਰ ਹੈ। ਹੁਣ ਇਹੀ ਦੇਖਣਾ ਹੋਵੇਗਾ ਕਿ MP ਦੀ ਜਿਹੜੀ ਸੀਟ ਹੈ ਕੌਣ ਲੈ ਕੇ ਜਾਵੇਗਾ, ਕੌਣ ਜਿਹੜਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਪਟਿਆਲਾ ਤੋਂ ਬਾਜੀ ਮਾਰਦਾ ਹੈ। ਕਿਉਂਕਿ ਜੇਕਰ ਆਪਾਂ ਪਰਨੀਤ ਕੌਰ ਦੀ ਗੱਲ ਕਰੀਏ ਕਿ ਬੀਜੇਪੀ ਦਾ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ ਹੈ, MP ਜਿਹੜੀ ਪਰਨੀਤ ਕੌਰ ਨੇ ਉਹਨਾਂ ਦਾ ਵੀ ਜਿਹੜਾ ਵਿਰੋਧ ਕੀਤਾ ਗਿਆ, ਇੱਕ ਵਾਰ ਜਿਹੜਾ ਪਾਤੜਾਂ ਦੇ ਵਿੱਚ ਵਿਰੋਧ ਹੋਇਆ, ਸਮਾਣਾ ਦੇ ਵਿੱਚ ਹੋਇਆ, ਤੇ ਪਿਛਲੇ ਦਿਨ ਜਿਹੜੇ ਬਹਾਦਰਗੜ੍ਹ ਦੇ ਵਿੱਚ ਜਿਹੜਾ ਵਿਰੋਧ ਹੋਇਆ ਸੀ ਕਿਸਾਨਾਂ ਵੱਲੋਂ। ਤੇ ਹੁਣ ਪਰਸੋਂ ਜੇਕਰ ਆਪਾਂ ਗੱਲ ਕਰੀਏ ਕਿ ਪਰਨੀਤ ਕੌਰ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਇਹ ਵਿਰੋਧ ਦੇ ਵਿੱਚ ਇੱਕ ਮੰਦਭਾਗੀ ਜਿਹੜੀ ਘਟਨਾ ਨਿਕਲ ਕੇ ਸਾਹਮਣੇ ਆਈ ਸੀ, ਇੱਕ ਕਿਸਾਨ ਦੀ ਜਿਹੜੀ ਹੈ ਵਿਰੋਧ ਦੇ ਚੱਲਦਿਆਂ ਮੌਤ ਹੋ ਚੁੱਕੀ ਹੈ। ਤੇ ਇਸ ਦੇ ਅਕੋਰਡਿੰਗ ਜੇਕਰ ਆਪਾਂ ਹੋਰ ਬੀਜੇਪੀ ਦੀ ਗੱਲ ਕਰ ਰਹੇ ਹਾਂ ਕਿ ਉਸ ਦੇ ਨਾਲ ਸੈਂਟਰ ਸਰਕਾਰ ਦੀ ਜਿਹੜੀ ਹੈ ਕੇਂਦਰ ਸਰਕਾਰ, ਉਸ ਦਾ ਵਿਰੋਧ ਜ਼ਰੂਰ ਹੋ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਵੀ ਉਹਨਾਂ ਨੂੰ ਜਿਹੜਾ ਹੈ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਇਸ ਦੇ ਅਕੋਰਡਿੰਗ ਕਿਉਂਕਿ ਕਿਸਾਨ ਵੀ ਜਿਹੜੇ ਨੇ, ਕਿਸਾਨ ਨੇ ਸਾਡੇ ਖਫਾ ਨੇ ਕਿ ਸਾਨੂੰ ਜਿਹੜਾ ਹੈ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਗਈਆਂ ਤੇ ਸਾਨੂੰ ਜਿਹੜਾ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤਾ ਗਿਆ। ਇਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਵਿਰੋਧ ਕਰ ਰਹੇ ਨੇ ਬੀਜੇਪੀ ਦਾ, ਕਿਉਂਕਿ ਵਿਰੋਧ ਬੀਜੇਪੀ ਦਾ ਹੋ ਰਿਹਾ ਪਰ ਬੀਜੇਪੀ ਦੇ ਜਿਹੜੇ ਲੀਡਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਪਟਿਆਲਾ ਤੋਂ ਜਿਹੜਾ ਹੈ, ਪਟਿਆਲਾ ਨੂੰ ਇੱਕ ਹੌਟ ਸੀਟ ਮੰਨਿਆ ਜਾਂਦਾ ਹੈ, ਉੱਥੇ ਆਪਾਂ ਜੇਕਰ ਗੱਲ ਕਰੀਏ ਕਿ ਉੱਥੋਂ ਕੌਣ ਬਾਜੀ ਮਾਰ ਸਕਦਾ ਲੋਕ ਸਭਾ ਚੋਣਾਂ ਵਿੱਚ, MP ਸੀਟ ਕੌਣ ਲੈ ਕੇ ਜਾ ਸਕਦਾ ਹੈ?
ਦੇਖੋ ਮੈਡਮ, ਜੇ ਆਪਾਂ ਪਟਿਆਲਾ ਸੀਟ ਦੀ ਗੱਲ ਕਰੀਏ, ਜੋ ਸਾਡੇ ਅੰਦਾਜ਼ੇ, ਦੇਖੋ ਉੱਥੇ ਦੇ ਵੋਟਰਾਂ ਨੂੰ, ਉੱਥੇ ਦੇ ਸਪੋਰਟਰਾਂ ਨੂੰ ਪਤਾ ਹੋਊਗਾ, ਲੇਕਿਨ ਜੋ ਇੱਕ ਰਾਜਨੀਤੀ ਚੋਂ ਨਿਕਲ ਕੇ ਇੱਕ ਸੋਚ ਆਉਂਦੀ ਹੁੰਦੀ ਹੈ, ਜੇ ਅਸੀਂ ਉਹਦੇ ਹਿਸਾਬ ਨਾਲ ਸੋਚੀਏ ਜੀ, ਤਾਂ ਮਹਾਰਾਣੀ ਪ੍ਰਨੀਤ ਠੀਕ ਹੈ, ਇੱਕ ਵੱਡਾ ਚਿਹਰਾ ਹੈ ਕਾਂਗਰਸ ਦੇ ਵਿੱਚ, ਕਾਫੀ ਵਾਰ ਜਿਹੜੇ ਇਹ ਚੋਣ ਲੜੇ ਆ ਤੇ ਬਣੇ ਵੀ ਹੈ ਜੀ।
ਜੀ, ਬਿਲਕੁਲ ਜੀ।
ਲੇਕਿਨ ਜਿਹੜੀ ਹੁਣ ਪੋਜੀਸ਼ਨ ਆ ਮੈਡਮ, ਇੱਕ ਤਾਂ ਇਹਨਾਂ ਦੀ ਖੁਦ ਦੀ ਪੋਜੀਸ਼ਨ ਹੈ ਜਿਹੜੀ ਉਹ ਡਾਵਾਂਡੋਲ ਹੈ ਜੀ। ਕੈਪਟਨ ਸਾਹਿਬ ਦੀ ਡਾਵਾਂਡੋਲ ਹੈ, ਬੀਜੇਪੀ ਜਾਣ ਕਰਕੇ ਇਹਨਾਂ ਦੀ ਖੁਦ ਦੀ ਡਾਵਾਂਡੋਲ ਹੋ ਗਈ ਜੀ ਨਾਲ।
ਜੀ।
ਤੇ ਦੂਜਾ ਮੈਡਮ, ਜੇ ਬੀਜੇਪੀ ਦੀ ਗੱਲ ਕਰੀਏ, ਸ਼ਹਿਰੀ ਵੋਟ ਲਾ ਲੈਂਦੇ ਆ, ਤਾਂ ਕੋਈ ਜ਼ਿਆਦਾ ਬੀਜੇਪੀ ਨੂੰ ਸ਼ਹਿਰੀ ਵੋਟ ਪੋਲ ਨਹੀਂ ਜੀ ਹੋਣੀ ਪਟਿਆਲੇ ਤੋਂ ਸਾਡੇ ਹਿਸਾਬ ਨਾਲ ਜੀ। ਦੇਖੋ, ਅਕਾਲੀ ਦਲ ਤੋਂ ਐਨ ਕੇ ਸ਼ਰਮਾ ਜੀ,
ਜੀ,
ਠੀਕ ਹੈ ਜੀ। ਅਕਾਲੀ ਦਲ ਦਾ ਵੀ ਜੇ ਦੇਖਿਆ ਜਾਵੇ ਤਾਂ ਜਿਹੜੇ ਹੁਣ ਦਾ ਗ੍ਰਾਫ ਚੱਲਦਾ ਰਿਹਾ, ਉਹ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਵਧੀਆ ਨਹੀਂ ਹੈ ਵੀ ਜਿਹੜੀ ਉਹ ਅਸੀਂ ਕਹਿ ਸਕਦੇ ਵੀ ਸੀਟ ਕੱਢ ਸਕਦੇ ਹਾਂ। ਹਾਂ, ਐਮਐਲਏ ਦੀ ਸੀਟ ਦੇ ਵਿੱਚ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਸੀਟ ਆਪਣੀ ਕੱਢੀ ਹੈ।
ਬਿਲਕੁਲ ਜੀ। ਦੇਖੋ, ਜੀਰਕਪੁਰ ਤੋਂ ਜਿਹੜੇ ਬਿਲੋਂਗ ਕਰਦੇ ਨੇ, ਉਧਰਲੇ ਏਰੀਆ ਉਹਨਾਂ ਨੂੰ ਜ਼ਿਆਦਾ ਮਤਲਬ ਕਿ ਨੌਲੇਜ ਹੈ, ਤੇ ਜਦੋਂ ਉਹਨਾਂ ਨੂੰ ਪਟਿਆਲਾ ਦੇ ਵਿੱਚ ਅਨਾਉਂਸ ਕੀਤਾ ਗਿਆ ਹੈ ਕਿ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਰੋਸ ਪਾਇਆ ਗਿਆ ਸੀਗਾ।
ਹਾਂ ਮੈਡਮ, ਬਿਲਕੁਲ ਰੋਸ ਹੁੰਦਾ ਹੈ ਜੀ। ਦੇਖੋ, ਜਿਹੜਾ ਬੰਦਾ ਡਿਜ਼ਰਵ ਕਰਦਾ ਹੁੰਦਾ ਜਾਂ ਜਿਹੜੇ ਬੰਦੇ ਨੂੰ ਉਮੀਦ ਹੁੰਦੀ ਹੈ, ਪਾਰਟੀ ਉਸ ਬੰਦੇ ਨੂੰ ਟਿਕਟ ਨਹੀਂ ਜੀ ਦਿੰਦੀ। ਇੱਕ ਇਹ ਚਿਹਰਾ ਦੇਖ ਲੈਂਦੇ ਆ ਵੀ ਹਾਂ ਇਹ ਚਿਹਰਾ ਸੀਟ ਕੱਢ ਸਕਦਾ ਆਪਣੇ ਹਿਸਾਬ ਨਾਲ, ਲੇਕਿਨ ਉਹ ਕਿਤੇ ਨਾ ਕਿਤੇ ਜਿਹੜਾ ਤਜਰਬਾ ਫੇਲ ਹੋ ਜਾਂਦਾ ਜੀ। ਜੇ ਆਪਾਂ ਕਾਂਗਰਸ ਵੱਲੋਂ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ ਜੀ, ਉਹਨਾਂ ਦਾ ਜਿਹੜਾ ਕਹਿੰਦੇ ਆ ਵੀ ਖੁਦ ਦਾ ਜਿਹੜਾ ਗ੍ਰਾਫ ਹੈ, ਚਲੋ ਕਾਂਗਰਸ ਦਾ ਜਿੱਦਾਂ ਦਾ ਹੈਗਾ ਹੀ ਹੈਗਾ, ਜਿਹੜਾ ਖੁਦ ਦਾ ਉਹਨਾਂ ਦਾ ਗ੍ਰਾਫ ਆ ਉਹ ਮਤਲਬ ਬਾਕੀਆਂ ਨਾਲੋਂ ਬਹੁਤ ਵਧੀਆ ਜੀ।
ਜੀ, ਬਿਲਕੁਲ ਸਰ।
ਕਿਉਂਕਿ ਉਹਨਾਂ ਦੀ ਸੋਚ ਦੇ ਨਾਲ ਜਾਂ ਜਿੱਦਾਂ ਉਹ ਸੋਚਦੇ ਆ, ਕਿਤੇ ਨਾ ਕਿਤੇ ਲੋਕ ਉਹਨਾਂ ਦੀ ਸਪੋਰਟ ਵੀ ਕਰਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਵੋਟ ਵੀ ਦਿੰਦੇ ਆ, ਪਹਿਲਾਂ ਵੀ ਦਿੰਦੇ ਸੀ ਤੇ ਹੁਣ ਵੀ ਦੇਣਗੇ ਜੀ।
ਹੂੰ
ਸਾਨੂੰ ਲੱਗ ਰਿਹਾ ਵੀ ਜਿਹੜੀ ਪਟਿਆਲੇ ਦੀ ਸੀਟ ਹੈ, ਹੋ ਸਕਦਾ ਵੀ ਡਾਕਟਰ ਧਰਮਵੀਰ ਗਾਂਧੀ ਕੱਢ ਸਕਦੇ ਆਪਣੇ ਦਮ ਤੇ। ਜੇ ਅਸੀਂ ਕਾਂਗਰਸ ਦੇ ਦਮ ਤੇ ਕਹੀਏ, ਕਾਂਗਰਸ ਦੇ ਦਮ ਤੇ ਜਾਂ ਹੋ ਸਕਦਾ ਨਾ ਕੱਢਣ, ਲੇਕਿਨ ਆਪਣੇ ਦਮ ਤੇ ਉਹ ਸੀਟ ਕੱਢ ਸਕਦੇ, ਕਿਉਂਕਿ ਉਹਨਾਂ ਦਾ ਇੰਨਾ ਕੁ ਵੋਟਰ ਸਪੋਰਟਰ ਜ਼ਰੂਰ ਹੈਗਾ ਵੀ ਜਿੱਦਾਂ ਕਿ ਉਹਨਾਂ ਦੀ ਸੋਚ ਆ, ਉਹ ਕਿਤੇ ਨਾ ਕਿਤੇ ਪੰਜਾਬ ਦੇ ਪ੍ਰਤੀ ਜਾਂ ਆਪਣੇ ਭਾਰਤ ਦੇ ਪ੍ਰਤੀ ਸਹੀ ਹੈ
ਹੂੰ ਬਿਲਕੁਲ ਜੀ, ਜਿਵੇਂ ਤੁਸੀਂ ਸੋਚ ਦੀ ਗੱਲ ਕੀਤੀ ਹੈ ਕਿ ਬਹੁਤ ਵਧੀਆ ਜਿਹੜੀ ਉਹਨਾਂ ਦੀ ਸੋਚ ਹੈ, ਤੇ ਆਪਣੇ ਨਾਲ ਇੱਕ ਕਾਲਰ ਜੁੜੇ ਨੇ।
ਜੀ।
ਹੈਲੋ।
ਮੈਡਮ ਜੀ।
ਹੈਲੋ। ਤੇ ਉਹਨਾਂ ਦਾ ਜਿਹੜਾ ਹੈ ਫੋਨ ਕੱਟ ਚੁੱਕਿਆ ਹੈ। ਹੈਲੋ, ਹਾਂਜੀ ਸੰਜੀਵ ਜੀ।
ਹਾਂਜੀ ਮੈਡਮ।
ਜੀ।
ਇਸ ਕਰਕੇ ਮੈਡਮ ਜਿਹੜਾ ਡਾਕਟਰ ਧਰਮਵੀਰ ਗਾਂਧੀ ਦਾ ਉਹ ਕਿਤੇ ਨਾ ਕਿਤੇ ਲੱਗਦਾ ਸਾਨੂੰ ਵੀ ਸੀਟ ਕੱਢ ਸਕਦੇ, ਕਿਉਂਕਿ ਜਿਹੜਾ ਉਹਨਾਂ ਨੇ ਹਮੇਸ਼ਾ ਹੀ ਜਦੋਂ ਗੱਲ ਕੀਤੀ ਹੈ, ਸਹੀ ਗੱਲ ਕੀਤੀ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਬਾਕੀ ਆ ਉਹ ਕਿਤੇ ਨਾ ਕਿਤੇ ਸਹੀ ਨਹੀਂ ਹੈ ਜਾਂ ਉਹਨਾਂ ਦੀ ਸੋਚ ਸਹੀ ਨਹੀਂ ਹੈ। ਹੋ ਸਕਦਾ ਉਹਨਾਂ ਦੀ ਸੋਚ ਡਾਕਟਰ ਧਰਮਵੀਰ ਗਾਂਧੀ ਨਾਲੋਂ ਸਹੀ ਹੋਵੇ, ਲੇਕਿਨ ਜੋ ਹੁਣ ਇਸ ਪੁਆਇੰਟ ਤੇ ਆ ਕੇ ਜੇ ਪਟਿਆਲੇ ਸੀਟ ਦੀ ਗੱਲ ਕਰੀਏ ਤਾਂ ਪੱਲੜਾ ਭਾਰੀ ਕਿਤੇ ਨਾ ਕਿਤੇ ਸਾਨੂੰ ਡਾਕਟਰ ਧਰਮਵੀਰ ਗਾਂਧੀ ਦਾ ਹੀ ਲੱਗਦਾ ਜੀ।
ਹੂੰ ਬਿਲਕੁਲ ਜੀ, ਜਿਵੇਂ ਡਾਕਟਰ ਧਰਮਵੀਰ ਗਾਂਧੀ ਵੀ ਜਦ ਚੋਣ ਪ੍ਰਚਾਰ ਕਰਨ ਦੇ ਨਿਕਲੇ ਹੋਏ ਨੇ ਤੇ ਅੱਜ ਵੀ ਜਿਹੜੀ ਬਹੁਤ ਭਾਰੀ ਜਿਹੜੀ ਰੈਲੀ ਕੱਢੀ ਗਈ ਹੈ ਪਟਿਆਲਾ ਦੇ ਵਿੱਚ ਕਾਂਗਰਸ ਵੱਲੋਂ। ਤੇ ਜੇਕਰ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਕਿ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਨੇ, ਉਹਨਾਂ ਦੇ ਵੀ ਜਿਹੜੇ ਨੇ ਕੰਮ ਦੇਖੇ ਜਾ ਰਹੇ ਨੇ ਕਿ ਦੋਨੋਂ ਡਾਕਟਰ ਜਿਹੜੇ ਇਕੱਠੇ ਹੋਏ ਨੇ, ਹੁਣ ਇਹੀ ਦੇਖਣਾ ਹੋਵੇਗਾ ਕਿ ਦੋਨਾਂ ਦੇ ਵਿੱਚ ਇੱਕ ਫਸਵਾਂ ਮੁਕਾਬਲਾ ਹੋ ਸਕਦਾ ਹੈ।
ਫਸਵਾਂ ਮੁਕਾਬਲਾ ਹੋ ਸਕਦਾ, ਲੇਕਿਨ ਪੱਲੜਾ ਕਿਤੇ ਨਾ ਕਿਤੇ ਭਾਰੀ ਡਾਕਟਰ ਧਰਮਵੀਰ ਗਾਂਧੀ ਦਾ ਰਹਿ ਸਕਦਾ ਜੀ, ਕਿਉਂਕਿ ਇੱਕ ਤਾਂ ਜਿਹੜੇ ਡਾਕਟਰ ਬਲਵੀਰ ਸਿੰਘ ਆ ਉਹ ਕੈਬਨਿਟ ਮੰਤਰੀ ਹੈ, ਪਹਿਲਾਂ ਉਹ ਚੋਣ ਲੜ ਚੁੱਕੇ ਆ ਤੇ ਮੌਜੂਦਾ ਐਮਐਲਏ ਤੇ ਮੰਤਰੀ ਵੀ।
ਹੂੰ ਜੀ। ਹੂੰ
ਉਸ ਚੀਜ਼ ਨੂੰ ਅਗਰ ਪਾਰਟੀ ਦੇ ਲੋਕ ਜਾਂ ਆਮ ਲੋਕ ਦੇਖਦੇ ਆ ਵੀ ਤੁਸੀਂ ਮੰਤਰੀਆਂ ਨੂੰ ਟਿਕਟ ਦਿੱਤੀ ਹੈ, ਆਪਣੇ ਕੈਬਨਿਟ ਮੰਤਰੀ ਬਣਾਇਆ ਤੇ ਬਾਅਦ ਚ ਉਹਨਾਂ ਨੂੰ ਲੋਕ ਸਭਾ ਦੀ ਸੀਟ ਦੀ ਟਿਕਟ ਦੇ ਦਿੱਤੀ, ਕਿਤੇ ਨਾ ਕਿਤੇ ਉਸ ਚੀਜ਼ ਦਾ ਇਫੈਕਟ ਅਸਰ ਪ੍ਰਭਾਵ ਜ਼ਰੂਰ ਪਊਗਾ।
ਹੂੰ
ਉਹੀ ਪ੍ਰਭਾਵ ਜਿਹੜਾ ਡਾਕਟਰ ਧਰਮਵੀਰ ਗਾਂਧੀ ਵਾਸਤੇ ਸਿੱਧ ਹੋ ਸਕਦਾ, ਸਾਬਤ ਸਹੀ ਹੋ ਸਕਦਾ।
ਬਿਲਕੁਲ ਜੀ, ਦੇਖੋ ਜਿਵੇਂ ਤੁਸੀਂ ਗੱਲ ਕੀਤੀ ਕਿ ਡਾਕਟਰ ਧਰਮਵੀਰ ਗਾਂਧੀ ਵੀ ਇੱਕ ਵਧੀਆ ਇਨਸਾਨ ਨੇ ਹੀ, ਇਹਦੇ ਕਿ ਵਧੀਆ ਚਿਹਰਾ ਨੇ, ਕਿ ਲੋਕਾਂ ਨੂੰ ਵੀ ਜਿਹੜੇ ਪਸੰਦ ਨੇ, ਕਿ ਉਹਨਾਂ ਦੇ ਵਿਚਾਰ ਵੀ ਵਧੀਆ ਨੇ, ਕਿ ਉਸਦੇ ਅਕੋਰਡਿੰਗ ਹੀ ਜਿਹੜੇ ਨੇ ਲੋਕਾਂ ਦੇ ਜਿਹੜੇ ਪਟਿਆਲਾ ਦੇ ਆਪਾਂ ਗੱਲ ਕਰੀਏ ਕਿ ਪਟਿਆਲਾ ਵੱਲੋਂ ਧਰਮਵੀਰ ਗਾਂਧੀ ਨੂੰ ਜ਼ਿਆਦਾ ਉਹ ਕੀਤਾ ਜਾ ਰਿਹਾ। ਹੁਣ ਦੇਖਣਾ ਹੀ ਹੋਵੇ ਕਿ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਕਿੱਧਰ ਜਿਹੜਾ ਹੈ ਪੱਲੜਾ ਭਾਰੀ ਹੋਏਗਾ।
ਹਾਂ ਬਿਲਕੁਲ ਮੈਡਮ, ਇਹ ਦੇਖੋ ਕਿਸਮਤ ਵੀ ਹੁੰਦੀ ਹੈ, ਕੁਝ ਹਵਾ ਬਣ ਜਾਂਦੀ ਹੈ, ਕਈ ਵਾਰ ਇਦਾਂ ਦੀ ਹਵਾ ਬਣਦੀ ਹੈ ਵੀ ਜਿਹੜਾ ਰੁੱਖ ਕਿਸੇ ਹੋਰ ਪਾਸੇ ਨੂੰ ਚਲੇ ਜਾਂਦਾ ਹਵਾ ਦਾ।
ਹੂੰ
ਲੇਕਿਨ ਜਿਹੜਾ ਹੁਣ ਤੱਕ ਅਸੀਂ ਆਪਣੇ ਅੰਦਾਜ਼ੇ ਲਾ ਸਕਦੇ ਹਾਂ ਜਾਂ ਉਸ ਸੀਟ ਤੇ ਅਸੀਂ ਪਟਿਆਲਾ ਸੀਟ ਤੇ ਗੱਲ ਕਰ ਸਕਦੇ ਹਾਂ, ਤਾਂ ਸਾਡੇ ਹਿਸਾਬ ਨਾਲ ਬਿਲਕੁਲ ਡਾਕਟਰ ਧਰਮਵੀਰ ਗਾਂਧੀ ਦਾ ਨੰਬਰ ਲੱਗ ਸਕਦਾ।
ਹੂੰ
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਜੀ, ਉੱਥੇ ਦੇ ਵੋਟਰ ਜਾਂ ਉੱਥੇ ਦੇ ਹਲਕੇ ਦੇ ਸਪੋਰਟਰ ਦੱਸਣਗੇ ਜੀ।
ਬਿਲਕੁਲ ਜੀ, ਉਹ ਦੱਸਣਗੇ। ਬਾਕੀ ਦੇਖੋ ਜਿਵੇਂ ਪਟਿਆਲਾ ਦੀ ਵੀ ਗੱਲ ਕਰੀਏ ਕਿ ਹੌਟ ਸੀਟ ਮੰਨਿਆ ਤੇ ਜ਼ਿਆਦਾਤਰ ਜਿਹੜੀਆਂ ਲੋਕਾਂ ਦੀਆਂ ਨਜ਼ਰਾਂ ਪਟਿਆਲਾ ਤੇ ਟਿਕੀਆਂ ਹੋਈਆਂ ਨੇ।
ਹਾਂ ਬਿਲਕੁਲ ਮੈਡਮ, ਦੇਖੋ 13 ਸੀਟਾਂ ਦੀਆਂ 13 ਸੀਟਾਂ ਹੀ ਜ਼ਰੂਰੀ ਹੈ ਜੀ। 13 ਦੇ 13 ਸੀਟਾਂ ਹੀ ਆਪਣੇ ਹਲਕੇ 'ਚ ਹੌਟ ਹੁੰਦੀਆਂ ਜੀ।
ਜੀ।
ਲੇਕਿਨ ਕੁਝ ਸੀਟਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਤੇ ਚਿਹਰੇ ਪਾਰਟੀਆਂ ਉਹ ਖੜਾ ਦਿੰਦੀਆਂ ਵੀ ਜਿਹੜੇ ਆਪਣੀ ਪਾਰਟੀ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਇਦਾਂ ਦੀ ਪਛਾਣ ਬਣਾਉਂਦੇ ਵੀ ਉਹਨਾਂ ਨੂੰ ਹਰਾਉਣਾ ਜਾਂ ਹਾਰਨਾ ਮੁਸ਼ਕਲ ਹੋ ਜਾਂਦਾ ਜੀ। ਇਸ ਕਰਕੇ ਉਹਨੂੰ ਹੌਟ ਸੀਟ ਮੰਨਿਆ ਜਾਂਦਾ, ਕਿਉਂਕਿ ਮੰਨ ਲਓ ਹੁਣ ਤੁਸੀਂ 4 ਜਾਂ 5 ਪਾਰਟੀ ਨੇ ਇਦਾਂ ਦੇ ਚਿਹਰੇ ਖੜੇ ਕਰ ਦਿੱਤੇ ਵੀ ਜੋ ਆਪਣੀ ਪਾਰਟੀ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਉਹਨਾਂ ਦੀ ਬਣੀ ਹੋਈ ਹੈ, ਤਾਂ ਉਹ ਚਾਰੇ ਚਿਹਰਿਆਂ ਚੋਂ ਲੋਕ ਕਿਹਨੂੰ ਲੈ ਕੇ ਆਉਂਦੇ ਆ ਜਾਂ ਕਿਹੜੇ ਬੰਦੇ ਦਾ ਨੰਬਰ ਲੱਗਦਾ, ਉਹ ਸੀਟ ਹੌਟ ਬਣ ਜਾਂਦੀ ਹੈ ਜੀ।
ਬਿਲਕੁਲ ਜੀ। ਦੇਖੋ, ਜਿਵੇਂ ਹੁਣ ਆਪਾਂ ਗੱਲ ਕਰੀਏ ਪਰਨੀਤ ਕੌਰ, ਕਿਉਂਕਿ ਪਹਿਲਾਂ ਵੀ ਐਮਪੀ ਰਹਿ ਚੁੱਕੇ ਨੇ, ਕਿ ਉਸਦੇ ਅਕੋਰਡਿੰਗ ਪਹਿਲਾਂ ਉਹ ਕਾਂਗਰਸ ਪਾਰਟੀ ਦੇ ਵਿੱਚ ਸੀਗੇ ਤੇ ਹੁਣ ਜਿਹੜਾ ਬੀਜੇਪੀ ਦੇ ਸ਼ਾਮਲ ਹੋ ਗਏ ਨੇ ਬੀਜੇਪੀ ਦੇ ਵਿੱਚ। ਹੁਣ ਇਹ ਹੈ ਕਿ ਪਹਿਲਾਂ ਜਿਹੜਾ ਹੈ ਬਹੁਤ ਵਧੀਆ ਵੀ ਚਿਹਰਾ ਸੀਗੇ ਐਮਪੀ ਪਰਨੀਤ ਕੌਰ, ਪਰ ਹੁਣ ਜਿਹੜਾ ਹੈ ਇਹ ਵੀ ਇੱਕ ਦੇਖਣਾ ਇਹ ਹੋਵੇਗਾ, ਕਿਉਂਕਿ ਬੀਜੇਪੀ ਦਾ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ ਹੈ, ਪਰਨੀਤ ਕੌਰ ਦਾ ਵੀ ਕਈ ਵਾਰ ਜਿਹੜਾ ਵਿਰੋਧ ਹੋ ਚੁੱਕਿਆ ਹੈ ਤੇ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀਗੀ, ਇਹ ਪਿਛਲੇ ਦਿਨ ਦੀ ਗੱਲ ਹੈ। ਤੇ ਉਹ ਦੇਖਣਾ ਹੀ ਹੋਵੇਗਾ ਕਿ ਜਿਹੜਾ ਪਟਿਆਲਾ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਕਿ ਡਾਕਟਰ ਧਰਮਵੀਰ ਗਾਂਧੀ ਦਾ ਜਿਹੜਾ ਪੱਲੜਾ ਭਾਰੀ ਲੱਗ ਰਿਹਾ।
ਹਾਂ ਦੇਖੋ ਮੈਡਮ, ਜੇ ਰਾਣੀ ਪ੍ਰਨੀਤ ਦੀ ਗੱਲ ਕਰੀਏ ਜੀ, ਪ੍ਰਨੀਤ ਕੌਰ ਦੀ ਆਪਾਂ, ਜਿਨ੍ਹਾਂ ਦੇ ਘਰ ਦੇ ਵਿੱਚ ਸੀਐਮ ਦੀ ਕੁਰਸੀ ਰਹੀ ਹੋਵੇ ਜਾਂ ਸਾਰਾ ਜਿਹਨੂੰ ਕਹਿ ਦਿੰਦੇ ਹਾਂ ਆਪਾਂ ਇੱਕ ਪਿੱਛੇ ਤੋਂ ਰਾਜ ਚੱਲਦਾ ਆ ਰਿਹਾ ਹੈ ਦਾਦੇ ਪੜਦਾਦਿਆਂ ਤੋਂ ਇਹਨਾਂ ਦਾ, ਹੁਣ ਤੱਕ ਦਾ ਜਿਹੜਾ ਇਹਨਾਂ ਨੇ ਆਮ ਲੋਕਾਂ ਦੇ ਰਾਜ ਕੀਤਾ ਹੈ ਜੀ, ਤਾਂ ਉਹ ਪਾਰਟੀ ਨੂੰ ਛੱਡ ਕੇ ਜਦੋਂ ਪਾਰਟੀ ਇਹਨਾਂ ਨੇ ਚੇਂਜ ਕੀਤੀ ਹੈ, ਸਭ ਤੋਂ ਪਹਿਲਾਂ ਇਸੇ ਚੀਜ਼ ਦਾ ਅਸਰ ਪੈ ਜਾਂਦਾ ਹੈ।
ਜੀ।
ਹੁਣ ਜੇ ਕੈਪਟਨ ਸਾਹਿਬ ਕਹਿਣ ਜਾਂ ਮਹਾਰਾਣੀ ਪ੍ਰਨੀਤ ਕੌਰ ਕਹੇ ਵੀ ਸਾਡੀ ਜੋ ਕਾਂਗਰਸ ਦੇ ਵਿੱਚ ਸਾਡੀ ਛਵੀ ਬਣੀ ਹੋਈ ਸੀਗੀ, ਸਾਡੀ ਛਵੀ ਉਹਦੇ ਨਾਲੋਂ ਵਧੀਆ ਬਣ ਗਈ ਹੁਣ ਬੀਜੇਪੀ ਚ ਆ ਕੇ, ਉਲਟ ਗਿਰਾਵਟ ਹੋਈ ਹੈ ਜੀ, ਗਿਰੀ ਹੈ ਛਵੀ, ਕਿਤੇ ਨਾ ਕਿਤੇ ਉਸ ਚੀਜ਼ 'ਚ ਫਰਕ ਪਿਆ, ਕਿਉਂਕਿ ਅੱਜ ਸਾਨੂੰ ਲੱਗਦਾ ਵੀ ਕੈਪਟਨ ਸਾਹਿਬ ਤੇ ਰਾਣੀ ਪ੍ਰਨੀਤ ਕੌਰ ਕਿਤੇ ਨਾ ਕਿਤੇ ਜ਼ੀਰੋ ਦੇ ਵੱਲ ਨੂੰ ਵਧਦੇ ਜਾ ਰਹੇ ਹੈ। ਕੈਪਟਨ ਸਾਹਿਬ ਤਾਂ ਜ਼ੀਰੋ ਦੇ ਵੱਲ ਨੂੰ ਵਧਦੇ ਹੀ ਜਾ ਰਹੇ, ਕਿਉਂਕਿ ਅਸੀਂ ਵਿਧਾਨ ਸਭਾ ਦੀਆਂ ਚੋਣਾਂ 'ਚ ਦੇਖ ਲਿਆ ਜੀ।
ਜੀ।
ਬਾਕੀ ਮਹਾਰਾਣੀ ਪ੍ਰਨੀਤ ਕੌਰ ਆ ਤਾਂ ਹੁਣ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ 'ਚ ਪਤਾ ਲੱਗ ਜੂਗਾ।
ਬਿਲਕੁਲ ਜੀ। ਹੁਣ ਜਿਹੜੇ ਅੱਗੇ ਪਤਾ ਚੱਲੇਗਾ ਕਿ ਕਿਹੜਾ ਬਾਜੀ ਮਾਰ ਰਿਹਾ, ਕਿਉਂਕਿ ਜਿਵੇਂ ਐਨ ਕੇ ਸ਼ਰਮਾ ਜੇਕਰ ਗੱਲ ਕਰੀਏ, ਅਕਾਲੀ ਦਲ ਪਾਰਟੀ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਉਮੀਦਵਾਰ ਉਤਾਰੇ ਗਏ ਨੇ ਚੋਣ ਮੈਦਾਨ ਦੇ ਵਿੱਚ ਪਟਿਆਲਾ, ਤੇ ਉਹਨਾਂ ਵੱਲੋਂ ਵੀ ਆਪਣਾ ਜਿਹੜਾ ਚੋਣ ਪ੍ਰਚਾਰ ਜਿਹੜਾ ਜਾਰੀ ਹੈ। ਇਹੀ ਦੇਖਣਾ ਹੋਵੇ ਕਿ ਅਕਾਲੀ ਦਲ ਪਾਰਟੀ ਦਾ ਕੀ ਜਿਹੜਾ ਰਿਜ਼ਲਟ ਨਿਕਲ ਕੇ ਆਉਂਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਹਰੇਕ ਪਾਰਟੀ ਨੂੰ ਹੁੰਦਾ ਵੀ ਸਾਡਾ ਬੰਦਾ ਜਿੱਤੇ ਜੇ ਅਸੀਂ ਉਹ ਉਮੀਦਵਾਰ ਦਈਏ ਜਿਹੜਾ ਲੋਕਾਂ ਨੂੰ ਫਿੱਟ ਬੈਠਦਾ ਹੋਵੇ, ਸਾਨੂੰ ਫਿੱਟ ਬੈਠਦਾ ਹੋਵੇ। ਠੀਕ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਐਨ ਕੇ ਸ਼ਰਮਾ ਆਪਣੀ ਸੀਟ ਤੇ ਹਮੇਸ਼ਾ ਜਿੱਤ ਪ੍ਰਾਪਤ ਕਰਦੇ ਰਹੇ ਆ, ਲੇਕਿਨ ਜਿਹੜੀ ਹੁਣ ਇਸ ਟਾਈਮ ਆ ਕੇ ਜਿੱਤ ਪ੍ਰਾਪਤ ਕਰਨੀ ਉਹ ਇੰਨੀ ਸੌਖੀ ਨਹੀਂ, ਰਸਤਾ ਇੰਨਾ ਸੌਖਾ ਨਹੀਂ, ਕਿਉਂਕਿ ਇੱਕ ਤਾਂ ਪਾਰਟੀ ਦਾ ਜੋ ਜੋੜ ਤੋੜ ਚੱਲ ਰਿਹਾ, ਪਾਰਟੀ ਦਾ ਜੋ ਬਕਰੇਮਾ ਚੱਲ ਰਿਹਾ, ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਲੋਕਾਂ ਤੇ ਅਸਰ ਪੈਂਦਾ। ਵਿਧਾਨ ਸਭਾ ਦੀਆਂ ਚੋਣਾਂ ਤੁਸੀਂ ਦੇਖ ਲਿਆ ਜੀ, ਫਿਰ ਹੋ ਸਕਦਾ ਵੀ ਇਹ ਸੀਟ ਉਹਨਾਂ ਵਾਸਤੇ ਕੱਢਣੀ ਮੁਸ਼ਕਲ ਹੋ ਵੀ ਸਕਦੀ ਹੈ, ਹੈ ਵੀ ਹੈ ਜੀ, ਕਿਉਂਕਿ ਸਾਹਮਣੇ ਜਿਹੜਾ ਕਾਂਗਰਸ ਨੇ ਚਿਹਰਾ ਡਾਕਟਰ ਧਰਮਵੀਰ ਗਾਂਧੀ ਦਾ ਦੇ ਦਿੱਤਾ, ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਜ਼ਰੂਰ ਪਊਗਾ।
ਜੀ।
ਅਗਰ ਡਾਕਟਰ ਧਰਮਵੀਰ ਗਾਂਧੀ ਨਾ ਹੁੰਦਾ ਤਾਂ ਅਸੀਂ ਕਹਿ ਸਕਦੇ ਸੀ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਪਛਾੜ ਕੇ ਐਨ ਕੇ ਸ਼ਰਮਾ ਅੱਗੇ ਨਿਕਲ ਸਕਦੇ।
ਜੀ, ਜਿਵੇਂ ਐਨ ਕੇ ਸ਼ਰਮਾ ਤੁਸੀਂ ਕਿਹਾ ਅੱਗੇ ਨਿਕਲ ਸਕਦੇ ਸੀ, ਪਰ ਹੁਣ ਜਿਹੜਾ ਧਰਮਵੀਰ ਗਾਂਧੀ ਜਿਹੜਾ ਪੂਰੇ ਟੱਕਰ ਦੇਣਗੇ, ਫਸਵਾਂ ਜਿਹੜਾ ਮੁਕਾਬਲਾ ਹੋਵੇਗਾ।
ਬਿਲਕੁਲ ਹੋਵੇਗਾ, ਬਿਲਕੁਲ ਹੋਵੇਗਾ। ਬਾਕੀ 4 ਜੂਨ ਨੂੰ ਮੈਡਮ ਪਤਾ ਚੱਲ ਜਾਏਗਾ ਵੀ ਕੌਣ ਕਿੰਨੇ ਕੁ ਪਾਣੀ ਹੈ, ਜਾਂ ਪਾਣੀਆਂ ਦਾ ਮਤਲਬ ਤਾਂ ਮੈਡਮ ਇਹ ਹੁੰਦਾ ਸਾਡਾ ਵੀ ਇਹਨਾਂ ਲੋਕਾਂ ਨੇ ਕਿੰਨਾ ਕੁ ਲੋਕਾਂ ਪ੍ਰਤੀ ਸੋਚਿਆ ਜਾਂ ਕਿੰਨਾ ਕੁ ਲੋਕਾਂ ਪ੍ਰਤੀ ਸੋਚਦੇ ਆ, ਤਾਂ ਉਹ ਵੋਟਾਂ ਦੇ ਪੈਣ ਦੇ ਬਾਅਦ ਪਤਾ ਚੱਲ ਜਾਂਦਾ।
ਹੂੰ
ਲੇਕਿਨ ਅਫਸੋਸ ਸਾਨੂੰ ਇਹ ਹੁੰਦਾ, ਬਣ ਤਾਂ ਜਾਂਦੇ ਆ, ਇਹ ਲੋਕ ਬਣਾ ਤਾਂ ਦਿੰਦੇ ਇਹਨਾਂ ਨੂੰ, ਪਰ ਉਹੀ ਗੱਲ ਆ ਜਾਂਦੀ ਵੀ ਸਾਡੇ ਹੱਕਾਂ ਦੀ, ਗਰੀਬ ਦੇ ਹੱਕਾਂ ਦੀ ਕੋਈ ਗੱਲ ਨਹੀਂ ਜੀ ਕਰਦਾ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਵੇ, ਚਾਹੇ ਉਹ MLA ਹੋਵੇ।
ਹੂੰ ਬਿਲਕੁਲ ਜੀ, ਦੇਖੋ ਕੋਈ ਨਹੀਂ ਖਰਾ ਉਤਰਦਾ। ਜਿਵੇਂ ਹੁਣ ਜਿਹੜੀਆਂ ਲੋਕ ਸਭਾ ਚੋਣਾਂ ਦੀਆਂ ਜਿਹੜਾ ਚੋਣ ਜਾਂ ਮੰਗਣ ਦੇ ਲਈ, ਵੋਟਾਂ ਮੰਗਣ ਦੇ ਲਈ ਲੋਕ ਪਿੰਡਾਂ ਦੇ ਵਿੱਚ ਜਾਣਗੇ, ਸ਼ਹਿਰਾਂ ਦੇ ਵਿੱਚ ਘਰ ਘਰ ਜਾਣਗੇ, ਪਰ ਉੱਥੇ ਜ਼ਰੂਰ ਵਾਅਦੇ ਕਰਕੇ ਆਉਂਦੇ, ਪਰ ਜਦੋਂ ਕੁਰਸੀ ਮਿਲ ਜਾਂਦੀ ਹੈ ਤੇ ਇਹ ਵਾਅਦਿਆਂ ਦੇ ਉੱਪਰ ਖਰੇ ਨਹੀਂ ਉਤਰਦੇ।
ਹਾਂ ਬਿਲਕੁਲ ਮੈਡਮ, ਉਹੀ ਤਾਂ ਕਹਿੰਦੇ ਸੋਚ ਚੇਂਜ ਕਰਨ ਦੀ ਜ਼ਰੂਰਤ ਹੈ। ਜੇ ਤੁਸੀਂ ਵੋਟਾਂ ਪ੍ਰਾਪਤ ਕਰਨੀਆਂ, ਵੋਟਾਂ ਲੈਣੀਆਂ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਤੁਹਾਨੂੰ ਘਰ ਕਰਨਾ ਪਊਗਾ, ਲੋਕਾਂ ਦੇ ਮਨਾਂ ਦੇ ਵਿੱਚ ਜਗ੍ਹਾ ਬਣਾਉਣੀ ਪਊਗੀ।
ਹੂੰ
ਜਗ੍ਹਾ ਕਿਵੇਂ ਬਣਦੀ ਹੈ? ਗਰੀਬਾਂ ਦੇ ਚੁੱਲ੍ਹੇ ਤੱਕ ਜਾਣਾ ਪਊਗਾ, ਗਰੀਬਾਂ ਦੀ ਸਾਰ ਲੈਣੀ ਪਊਗੀ, ਗਰੀਬਾਂ ਦੇ ਮਸਲੇ ਹੱਲ ਕਰਨੇ ਪੈਣਗੇ।
ਜੀ
ਅੱਜ ਸਾਡਾ ਗਰੀਬ ਜਾਂ ਜਿਹੜੇ ਬੰਦੇ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਘਰਾਂ ਦੇ ਵਿੱਚ ਤਾਂ ਸਿਰਫ ਇਹ ਵੋਟਾਂ ਦੇ ਟਾਈਮ ਜ਼ਰੂਰ ਜਾ ਆਉਂਦੇ ਆ, ਦਲਾਸੇ ਦੇ ਆਉਂਦੇ ਆ, ਧਰਵਾਸੇ ਦੇ ਆਉਂਦੇ ਆ, ਲੇਕਿਨ ਵੋਟਾਂ ਪੈਣ ਤੋਂ ਬਾਅਦ ਫਿਰ ਉਹੀ ਬਜ਼ੁਰਗਾਂ ਨੂੰ, ਉਹੀ ਭੈਣਾਂ ਨੂੰ, ਉਹੀ ਮਾਵਾਂ ਨੂੰ ਇਹ ਭੁੱਲ ਜਾਂਦੇ ਆ।
ਬਿਲਕੁਲ ਜੀ, ਦੇਖੋ ਜਿਵੇਂ ਹੁਣ ਪਟਿਆਲਾ ਦੇ ਜਿਹੜੇ ਲੋਕਾਂ ਨੂੰ ਪਤਾ ਕਿ ਕਿਹੜਾ ਕੈਂਡੀਡੇਟ ਸਾਡਾ ਵਧੀਆ ਕਰ ਸਕਦਾ, ਸਾਡੇ ਪਟਿਆਲੇ ਦੇ ਵਿਕਾਸ ਬਾਰੇ ਸੋਚ ਸਕਦਾ ਹੈ, ਉਹਨਾਂ ਲੋਕਾਂ ਬਾਰੇ ਸੋਚ ਸਕਦਾ ਹੈ। ਇਹ ਜਿਹੜਾ ਉਸ ਪਟਿਆਲਾ ਦੀ ਜਿਹੜੀ ਪਬਲਿਕ ਨੂੰ ਹੀ ਪਤਾ, ਕਿਉਂਕਿ ਉਹ ਵੀ ਜਿਹੜਾ ਸੋਚ ਸਮਝ ਕੇ ਵੋਟ ਪਾਉਣਗੇ ਕਿ ਕਿਹੜਾ ਕੈਂਡੀਡੇਟ ਸਾਨੂੰ ਵਧੀਆ ਕਰ ਸਕਦਾ ਹੈ।
ਹਾਂ ਬਿਲਕੁਲ ਬਿਲਕੁਲ ਮੈਡਮ, ਹੋ ਸਕਦਾ ਵੀ ਜਿਹੜਾ ਸਮੀਕਰਨ ਆ ਉਹ ਸਾਨੂੰ 4 ਨੂੰ ਪਤਾ ਲੱਗੂ, ਲੇਕਿਨ ਪਹਿਲਾਂ ਹੀ ਕਿਤੇ ਨਾ ਕਿਤੇ ਜਿਹੜੇ ਅੰਦਾਜ਼ੇ ਹੁੰਦੇ ਆ ਲੋਕਾਂ ਦੇ, ਉਹ ਲਾਉਣੇ ਵੀ ਪੈਂਦੇ ਆ, ਕਿਤੇ ਨਾ ਕਿਤੇ ਮਨ ਤੇ ਦਿਮਾਗ ਤੇ ਵਜਨ ਵੀ ਦੇਣਾ ਪੈਂਦਾ, ਕਿਉਂਕਿ ਸਾਡੇ ਦੇਸ਼ ਦਾ ਸਵਾਲ ਆ, ਸਾਡੇ ਦੇਸ਼ ਦੇ ਲੋਕ ਪਿੱਲਰ ਆ।
ਹੂੰ ਜੀ
ਅਗਰ ਅਸੀਂ ਇਹਨਾਂ ਪਿੱਲਰਾਂ ਦੇ ਬਾਰੇ ਗੱਲ ਨਹੀਂ ਕਰੂੰਗੇ ਜਾਂ ਪਿੱਲਰਾਂ ਬਾਰੇ ਸੋਚੂਗੇ ਨਹੀਂ, ਤਾਂ ਸਾਡੀ ਜਿਹੜੀ ਛੱਤ ਆ, ਕਿਤੇ ਨਾ ਕਿਤੇ ਦੇਸ਼ ਦੀ ਛੱਤ ਆ, ਉਹ ਕਿਵੇਂ ਟਿਕੂਗੀ ਜੀ। ਲੇਕਿਨ ਗੱਲ ਉੱਥੇ ਆ ਜਾਂਦੀ, ਪਾਰਟੀ ਜਿਹੜੀ ਮਰਜ਼ੀ ਹੋਵੇ, ਬੰਦਾ ਜਿਹੜਾ ਮਰਜ਼ੀ ਹੋਵੇ, ਸਾਡੇ ਦੇਸ਼ ਨੂੰ ਬਚਾਉਣ ਦੀ ਗੱਲ ਕਰੇ, ਸਾਡੇ ਸੂਬੇ ਨੂੰ ਬਚਾਉਣ ਦੀ ਗੱਲ ਕਰੇ।
ਬਿਲਕੁਲ। ਇੱਕ ਸੰਜੀਵ ਜੀ, ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ, ਜਿਵੇਂ ਕਿ ਲੀਡਰ ਕੀ ਕਰਦੇ ਨੇ, ਹੁਣ ਘਰ ਘਰ ਵੀ ਜਾ ਰਹੇ ਨੇ, ਚੋਣ ਪ੍ਰਚਾਰ ਵੀ ਕਰ ਰਹੇ ਨੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਗੱਲ ਕਰੀਏ ਰਾਜਾ ਵੜਿੰਗ ਦੀ, ਜਿਵੇਂ ਅਚਾਰ ਦੇ ਨਾਲ ਰੋਟੀ ਖਾਣਾ ਜਾਂ ਫਿਰ ਟਰੈਕਟਰ ਦੇ ਉੱਪਰ ਜਾਣਾ, ਕਈ ਲੀਡਰ ਹੈਗੇ ਨੇ ਕਿ ਲੋਕਾਂ ਦੇ ਵੀ ਵਿਊ ਆਉਂਦੇ ਨੇ ਕਿ ਇਹ ਦਿਖਾਵਾ ਜ਼ਿਆਦਾ ਹੋ ਰਿਹਾ।
ਉਹ ਫਿਰ ਮੈਡਮ ਉਹ ਚੀਜ਼ਾਂ ਡਰਾਮੇਬਾਜ਼ੀ 'ਚ ਆ ਜਾਂਦੀਆਂ ਜੀ।
ਹੂੰ
ਦੇਖੋ, ਇਸ ਦਾ ਸਿੱਧਾ ਕਹੂੰਗੇ, ਚਾਹੇ ਰਾਜਾ ਵੜਿੰਗ ਚਾਹੇ ਕੋਈ ਵੀ, ਅਸੀਂ ਕਿਸੇ ਦੇ ਪੰਚ ਨਹੀਂ ਜੀ ਮਾਰਦੇ, ਕਮੈਂਟ ਨਹੀਂ ਮਾਰਦੇ, ਲੇਕਿਨ ਵੋਟਾਂ ਦੇ ਟਾਈਮ ਹੀ ਤੁਹਾਨੂੰ ਕਿਉਂ ਗਰੀਬਾਂ ਦੀਆਂ ਝੁੰਗੀਆਂ ਦਿਖਦੀਆਂ, ਵੋਟਾਂ ਦੇ ਟਾਈਮ ਹੀ ਕਿ ਤੁਹਾਨੂੰ ਅਚਾਰ ਦਿਖਦਾ ਜਾਂ ਉਹਨਾਂ ਦੇ ਨਾਲ ਬੈਠ ਕੇ ਰੋਟੀ ਖਾਣੀ ਦਿਖਦੀ ਹੈ।
ਜੀ। ਹੂੰ
ਜਦੋਂ ਤੁਹਾਡਾ ਰਾਜ ਭਾਗ ਹੁੰਦਾ 5 ਸਾਲ ਦੇ ਵਿੱਚ, ਤਾਂ ਤੁਸੀਂ ਪੁੱਛਦੇ ਨਹੀਂ ਹੈ, ਤੁਸੀਂ ਉਹਨਾਂ ਨੂੰ ਦੇਖਦੇ ਨਹੀਂ ਵੀ ਉਹਨਾਂ ਦੀ ਜਿਹੜੀ ਅੱਜ ਰੋਟੀ ਖਾ ਰਹੇ ਆ, ਉਹ ਰੋਟੀ ਵਾਸਤੇ ਉਹਨਾਂ ਕੋਲ ਆਟਾ ਹੈਗਾ ਜਾਂ ਨਹੀਂ ਹੈਗਾ, ਕਿਹਦਾ ਰਾਸ਼ਨ ਕਾਰਡ ਕੱਟਿਆ ਗਿਆ, ਕਿਹਦਾ ਬਣਾਇਆ। ਜਦੋਂ ਉਹ ਇਸ ਮਸਲੇ 'ਚ ਗਰੀਬ ਗੱਲ ਕਰਦਾ, ਜਦ ਤੱਕ ਤੁਸੀਂ ਸੁਣਦੇ ਨਹੀਂ। ਅੱਜ ਤੁਸੀਂ ਵੋਟਾਂ ਦੇ ਟਾਈਮ ਆ ਕੇ ਲੋਕਾਂ ਦੀਆਂ ਝੁੰਗੀਆਂ 'ਚ ਜਾਂਦੇ, ਲੋਕਾਂ ਦੇ ਗਰੀਬ ਲੋਕਾਂ ਨਾਲ ਰੋਟੀ ਖਾਂਦੇ ਆ। ਵਧੀਆ ਤਾਂ ਇਹੀ ਹੋਊਗਾ ਵੀ ਜੇ ਤੁਸੀਂ ਚਲੋ ਠੀਕ ਹੈ, ਉਹਨਾਂ ਦੇ ਨਾਲ ਪਿਆਰ ਦਿਖਾਓ, ਆਓ ਜਾਓ, ਠੀਕ ਹੈ। ਤੁਸੀਂ ਪੂਰੀ ਜਦ ਤੁਹਾਡਾ ਰਾਜ ਭਾਗ ਹੁੰਦਾ ਜਾਂ ਰਾਜ ਭਾਗ ਨਹੀਂ ਵੀ ਹੁੰਦਾ, ਤੁਸੀਂ ਅਗਲੀ ਵਾਰੀ ਲੈਣੀ ਹੁੰਦੀ ਹੈ ਵੀ ਹਾਂ ਅਗਲੀ ਵਾਰ ਮੈਨੂੰ ਵੋਟ ਮਿਲ ਜਾਵੇ, ਤਾਂ ਕਿਤੇ ਨਾ ਕਿਤੇ ਰੈਗੂਲਰ ਹੀ ਕਰਨਾ ਚਾਹੀਦਾ। ਤੁਸੀਂ ਵੋਟਾਂ ਦੇ ਟਾਈਮ ਜਾ ਕੇ ਕਰੋਗੇ ਤਾਂ ਉਹ ਕਿਤੇ ਨਾ ਕਿਤੇ ਡਰਾਮੇਬਾਜ਼ੀ ਜਾਂ ਦਿਖਾਵਾ ਹੀ ਦਿਖਦਾ।
ਬਿਲਕੁਲ ਜੀ, ਉਹ ਲੋਕਾਂ ਵੱਲੋਂ ਹੀ ਕਮੈਂਟ ਕੀਤੇ ਜਾਂਦੇ ਨੇ ਕਿ ਦਿਖਾਵਾ ਜ਼ਿਆਦਾ ਕਰਦੇ ਨੇ, ਡਰਾਮੇਬਾਜ਼ੀ ਜ਼ਿਆਦਾ ਹੁੰਦੀ ਹੈ, ਕਿ ਵੋਟਾਂ ਦੇ ਟਾਈਮ ਹੀ ਕਿਉਂ ਜ਼ਿਆਦਾ ਹੁੰਦੀ ਹੈ, ਕਿ ਉਂਝ ਕਿਉਂ ਲੋਕਾਂ ਨੂੰ ਭੁੱਲ ਜਾਂਦੇ ਨੇ।
ਹਾਂ ਮੈਡਮ, ਇਸੀ ਗੱਲ ਦਾ ਤਾਂ ਸਾਡਾ ਜਿਹੜਾ ਸਵਾਲ ਹੁੰਦਾ ਨਾ ਲੀਡਰਾਂ ਵਾਸਤੇ ਹੁੰਦਾ ਵੀ ਤੁਸੀਂ ਵੈਸੇ ਵੀ ਦੇਖੋ, ਜਦੋਂ ਵੀ ਕੋਈ ਚੋਣਾਂ ਹੁੰਦੀਆਂ ਉਸ ਤੋਂ ਪਹਿਲਾਂ ਬਜ਼ੁਰਗ ਮਾਤਾ ਵੀ ਦਿਖ ਜਾਂਦੀ ਹੈ, ਬਜ਼ੁਰਗ ਬੰਦੇ ਵੀ ਦਿਖ ਜਾਂਦੇ ਇਹਨਾਂ ਨੂੰ, ਫਿਰ ਉਹਨਾਂ ਨੂੰ ਬਾਪੂ ਵੀ ਕਹਿੰਦੇ, ਉਹਨਾਂ ਨੂੰ ਮਾਂ ਵੀ ਕਹਿੰਦੇ ਆ, ਇਹ ਕਿਤੇ ਨਾ ਕਿਤੇ ਕਹਿੰਦੇ ਆ ਵੋਟਾਂ ਬਣਨ ਤੋਂ ਬਾਅਦ ਅਸੀਂ ਆਉਂਗੇ, ਤੁਹਾਡਾ ਘਰ ਪਾਉਂਗੇ, ਤੁਹਾਨੂੰ ਰੁਜ਼ਗਾਰ ਦਵਾਂਗੇ।
ਹੂੰ ਹੂੰ
ਲੇਕਿਨ ਵੋਟਾਂ ਜਦੋਂ ਪੈ ਜਾਂਦੀਆਂ ਉਹਦੇ ਬਾਅਦ ਫਿਰ ਬਜ਼ੁਰਗਾਂ ਨੂੰ ਵੀ ਭੁੱਲ ਜਾਂਦੇ ਆ ਜੀ, ਉਹਨਾਂ ਮਾਤਾਵਾਂ ਨੂੰ ਵੀ ਭੁੱਲ ਜਾਂਦੇ ਆ ਜੀ। ਲੋਕ ਅਫਸੋਸ ਤਾਂ ਇੱਥੇ ਹੁੰਦਾ ਜੀ।
ਬਿਲਕੁਲ ਜੀ, ਪਿੱਛੋਂ ਕੋਈ ਨਹੀਂ ਪੁੱਛਦਾ, ਕਿਉਂਕਿ ਗੱਲ ਤਾਂ ਫੇਰ ਹੈ ਕਿ ਉਸ ਤੋਂ ਬਾਅਦ ਵੀ ਵਧੀਆ ਜਿਹੜਾ ਹੈ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ।
ਹਾਂ ਮੈਡਮ, ਤਾਂ ਹੀ ਫਿਰ ਉਸੀ ਚੀਜ਼ ਦੀ ਜਿਹੜੀ ਕਿਤੇ ਨਾ ਕਿਤੇ ਅਸੀਂ ਬੰਦੇ ਨੂੰ ਕਹਿੰਦੇ ਨਾ, ਉਹੀ ਚੀਜ਼ ਛਵੀ ਬਣਦੀ ਹੁੰਦੀ ਹੈ ਬੰਦੇ ਦੀ, ਉਹੀ ਚੀਜ਼ ਹੈ ਜਿਹੜੀ ਫਿਰ ਉਹਨੂੰ ਅੱਗੇ ਤੱਕ ਲੈ ਕੇ ਜਾਂਦੀ ਹੈ ਵੀ ਕਿਆ ਤੁਸੀਂ ਬੀਜਿਆ ਸੀਗਾ, ਕਿਆ ਤੁਸੀਂ ਵੱਢ ਰਹੇ ਆ।
ਹੂੰ ਹੂੰ
ਬੀਜਣ ਵੱਢਣ ਵਾਲੀ ਇਸੇ ਚੀਜ਼ ਆ ਜਾਂਦੀ ਜਿੱਦਾਂ ਦਾ ਤੁਸੀਂ ਲੋਕਾਂ ਦੇ ਨਾਲ ਕਰੋਗੇ। ਅਗਰ ਤੁਸੀਂ ਸਹੀ ਹੈ ਤਾਂ ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਹੋ, ਜਿੱਥੋਂ ਮਰਜ਼ੀ ਤੁਸੀਂ ਟਿਕਟ ਲੜ ਲਓ, ਤਾਂ ਲੋਕ ਤੁਹਾਨੂੰ ਸਪੋਰਟ ਕਰਨਗੇ। ਅਗਰ ਤੁਸੀਂ ਉਹੀ ਡਰਾਮੇਬਾਜ਼ੀ ਜਾਂ ਵਿਖਾਵੇ ਕਰਨੇ ਆ, ਫਿਰ ਤੁਸੀਂ ਜਿੱਥੇ ਮਰਜ਼ੀ ਖੜੇ ਹੋ ਜਾਓ, ਤੁਸੀਂ ਹਾਰ ਨਹੀਂ ਹਾਰਨੇ।
ਹੂੰ ਬਿਲਕੁਲ ਜੀ, ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅਸੀਂ ਗੱਲ ਕਰ ਰਹੇ ਹਾਂ ਪਟਿਆਲਾ ਦੀ ਕਿ ਪਟਿਆਲਾ ਦੇ ਵਿੱਚ ਕੌਣ ਜਿਹੜਾ ਹੈ MP seat ਲਿਜਾ ਸਕਦਾ, ਕੌਣ ਬਾਜੀ ਮਾਰ ਸਕਦਾ ਹੈ?
ਦੇਖੋ ਜੀ, ਪਟਿਆਲੇ ਬਾਰੇ ਤਾਂ ਮੈਂ ਅਸਲ ਜ਼ਿਆਦਾ ਸੁਣਿਆ ਨਹੀਂ, ਬੇਸ਼ੱਕ ਸਾਡੇ ਸੰਗਰੂਰ ਤੇ ਜ਼ਿਆਦਾ ਰੱਖਦੇ ਆ,
ਹੂੰ
ਤੇ ਜੇ ਮਾਰਨਗੇ ਉੱਥੇ ਬਾਜੀ ਤਾਂ ਆਮ ਪਾਰਟੀ ਉਹ ਮਾਰ ਸਕਦੀ ਆ।
ਜੀ, ਕਿਉਂਕਿ ਪਟਿਆਲਾ ਤੋਂ ਜਿਹੜੇ ਨੇ ਕੈਬਨਿਟ ਮੰਤਰੀ ਆਪਣੇ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਨੇ ਤੇ ਕਾਂਗਰਸ ਵੱਲੋਂ ਜਿਹੜੇ ਨੇ ਧਰਮਵੀਰ ਗਾਂਧੀ, ਤੇ ਜੇਕਰ ਆਪਾਂ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਤੋਂ ਜਿਹੜੇ ਨੇ ਐਮਪੀ ਜਿਹੜੇ ਨੇ ਪਰਨੀਤ ਕੌਰ, ਅਕਾਲੀ ਦਲ ਤੋਂ ਐਨ ਕੇ ਸ਼ਰਮਾ ਨੇ।
ਦੇਖੋ ਜੀ, ਜਿਹੜੇ ਤਾਂ ਹੁਣ ਮਤਲਬ ਮੁਕਾਬਲਾ ਤਾਂ ਡਾਕਟਰ ਗਾਂਧੀ ਨਾਲ ਹੀ ਰਹੂਗਾ ਇਹਨਾਂ ਦਾ।
ਹੂੰ
ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਕੀ ਸਥਿਤੀ ਬਣਦੀ ਆ।
ਜੀ।
ਤੇ ਪਰ ਜਿਹੜਾ ਪ੍ਰੀਤ ਕੌਰ ਰਾਣੀ ਦਾ,
ਹੂੰ
ਉਹਨਾਂ ਦਾ ਇੱਕ ਜਿਵੇਂ ਉਹ ਕਹਿੰਦੇ ਨੇ ਕੁੱਤੇ ਦੀ ਪੂੰਛ 12 ਸਾਲ ਭੂਕਣੀ 'ਚ ਪਾ ਕੇ ਰੱਖੀ ਸੀ ਪੈਪ 'ਚ, ਉਹ ਗੱਲ ਉਹਨੇ ਪੂੰਛ ਸਿੱਧੀ ਹੋਣੀ ਨੀ ਇਹਨਾਂ ਦੀ।
ਹੂੰ
ਇਹ ਤਾਂ ਮਰਦੇ ਮਰਦੇ ਵੀ ਹਾਰ ਕੇ ਜਾਣਗੇ, ਹੁਣ ਬਾਦਲ ਵਾਲਾ ਕੰਮ ਹੋਊਗਾ ਇਹਨਾਂ ਦਾ।
ਜੀ।
ਜੇ ਪਟਿਆਲੇ ਲਈ ਇਹਨਾਂ ਦਾ ਕੁਝ ਕਰਿਆ ਹੁੰਦਾ ਤਾਂ ਹੀ ਲੋਕ ਚਾਹੁੰਦੇ ਇਹਨਾਂ ਨੂੰ। ਇਹ ਤਾਂ ਬਸ ਇੱਕ ਆਇਆ ਵੀ ਸਾਡੇ ਵੀ ਬਸ ਪਟਿਆਲਾ ਸਾਡੇ ਨਾਂ ਤੇ ਆ, ਸਾਨੂੰ ਲੋਕ ਵੋਟਾਂ ਪਾਉਣਗੇ, ਉਹ ਦੁਨੀਆ ਬਹੁਤ ਅੱਗੇ ਨਿਕਲ ਗਈ ਅੱਗੇ ਨਾਲੋਂ।
ਕਿਉਂਕਿ ਬਹੁਤ ਪਬਲਿਕ ਜਿਹੜੀ ਹੈ ਜਾਗਰੂਕ ਹੋ ਚੁੱਕੀ ਹੈ ਕਿ ਉਹਨਾਂ ਨੂੰ ਵੀ ਪਤਾ ਚੱਲ ਗਿਆ ਹੈ ਕਿ ਕੌਣ ਵਧੀਆ ਕੰਮ ਕਰ ਸਕਦਾ, ਕੌਣ ਜਿਹੜਾ ਸਾਡੇ ਬਾਰੇ ਸੋਚੇ, ਕੌਣ ਨਹੀਂ ਸੋਚਦਾ।
ਜਿਹੜੀ ਇਹ ਚੋਣ ਆ ਉਹ ਐਤਕੀ ਲਹਿਦਾ ਹੋਊਗੀ ਪਿਛਲੇ ਸਾਲ ਨਾਲੋਂ। ਜਿਹੜੀ ਅਗਲੀਆਂ ਚੋਣਾਂ ਨੇ ਉਦੋਂ ਵੀ ਲੋਕ ਜ਼ਿਆਦਾ ਤਰੱਕੀ ਕਰ ਜਾਣਗੇ, ਇਹਨਾਂ ਤੋਂ ਮੂਹਰ ਨਿਕਲ ਜਾਣਗੇ।
ਹੂੰ।
ਜਿਹੜੇ ਇਹ ਸ਼ਰਾਰਤੀ ਲੀਡਰ ਹੁੰਦੇ ਨੇ, ਮੈਂ ਦੱਸਦਾ ਹੁੰਨਾ ਜੀ, ਸ਼ਰਮ ਧਰਮ ਤੇ ਅਣਖ ਮਾਰ ਕੇ ਇਹਦੇ ਵਿੱਚ ਆਉਂਦੇ ਨੇ।
ਜੀ।
ਬਾਕੀ ਗੱਲਾਂ ਇਹ ਚੀਜ਼ਾਂ ਨੇ ਇਹਨਾਂ ਦੇ ਬੁਰਕੀ ਤੇ ਕੁਰਸੀ ਦੇ ਭੁੱਖੇ ਨੇ, ਜਿੱਧਰ ਬੁਰਕੀ ਪੈਂਦੀ ਆ ਉਧਰ ਨੂੰ ਵਗ ਜਾਂਦੇ ਨੇ ਕਿ ਕੁਰਸੀ ਚਾਹੀਦੀ ਹੈ ਇਹਨਾਂ ਨੂੰ।
ਹੂੰ। ਬਿਲਕੁਲ।
ਇਹਨਾਂ ਨੂੰ ਪੰਜਾਬ ਨਾਲ ਕੋਈ ਮਤਲਬ ਨਹੀਂ, ਕੋਈ ਜੂਸ ਨਾਲ ਮਤਲਬ ਨਹੀਂ, ਕੋਈ ਇਹਨਾਂ ਨੂੰ ਧਰਮ ਸਥਾਨਾਂ ਨਾਲ ਨਹੀਂ।
ਹੂੰ।
ਦੇਖੋ ਪਹਿਲਾਂ ਗੁਟਕਾ ਸਾਹਿਬ ਦੀਆਂ ਕੈਪਟਨ ਸਾਹਿਬ ਨੇ ਸੌਹਾਂ ਖਾ ਲਈਆਂ, ਹੁਣ ਬੀਬੀ ਪਨੀਤ ਕੌਰ ਰਹਿ ਗਈ, ਇਹ ਵੀ ਹਾਰ ਦਾ ਮੂੰਹ ਦੇਖਣਾ ਪਊਗਾ ਇਹਨੂੰ।
ਹੂੰ।
ਜਦੋਂ ਆਪਾਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਦੇ ਸਮਾਜ ਦੇ ਕੰਮਾਂ ਲਈ ਪਹਿਲ ਦੇਵਾਂਗੇ। ਅੱਜ ਤੱਕ ਤਾਂ ਪਨੀਤ ਕੌਰ ਮੈਂ ਦੇਖੀ ਨਹੀਂ, ਆਪਣੀਆਂ ਵੀ ਰਿਸ਼ਤੇਦਾਰੀਆਂ ਪਟਿਆਲੇ ਕਿੰਨੀ ਹੈਗੀਆਂ ਨੇ, ਪਰ ਮੈਂ ਨਹੀਂ ਕਦੇ ਦੇਖਿਆ ਇਹਨਾਂ ਨੂੰ। ਪਰ ਜਦੋਂ ਬੰਦਾ ਡੁੱਬਦਾ ਹੁੰਦਾ ਚਾਰੇ ਪਾਸੇ ਹੱਥ ਮਾਰਦਾ ਵੀ ਇੱਥੋਂ ਵੀ ਬਚ ਜਾਂ ਇੱਥੋਂ ਵੀ ਬਚਦਾ, ਹੁਣ ਇਹਨਾਂ ਦਾ ਬੇੜਾ ਡੁੱਬਣ ਤੇ ਆਇਆ ਹੋਇਆ।
ਜੀ। ਹੂੰ। ਕਿਉਂਕਿ ਹੁਣ ਤੱਕ ਜਿਹੜਾ ਹੈ ਬੀਜੇਪੀ ਦੇ ਜਿਵੇਂ ਲੀਡਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਤੇ ਐਮਪੀ ਪਰਨੀਤ ਕੌਰ ਦਾ ਵੀ ਜਿਹੜਾ ਕਈ ਵਾਰ ਵਿਰੋਧ ਹੋ ਚੁੱਕਿਆ ਹੈ।
ਤੇ ਹੋਰ ਇੱਕ ਕਿਸਾਨ ਮਰ ਗਿਆ ਜਦੋਂ ਦੇਖੋ, ਪਰ ਇਹ ਸੋਚ ਲੈਣਾ ਚਾਹੀਦਾ ਵੀ ਜਦੋਂ ਬੀਜੇਪੀ ਨੇ ਕਿਸਾਨਾਂ ਨਾਲ ਐਡਾ ਧੋਖਾ ਕਰਿਆ, ਆਪਾਂ ਬੀਜੇਪੀ 'ਚ ਜਾਂਦੇ ਹਾਂ ਜਾਂ ਤਾਂ ed ਤੋਂ ਡਰਦੇ ਮਾਰੇ ਜਾ ਰਹੇ ਨੇ, ਜਦੋਂ ਬੀਜੇਪੀ 'ਚ ਜਾਂਦੇ ਨੇ ed ਇਹਨਾਂ ਤੋਂ ਹਟ ਜਾਂਦੀ ਆ, ਪਰ ਇਹ ਤਾਂ ਡਰਦੇ ਮਾਰੀ ਉੱਧਰ ਜਾਂਦੇ ਨੇ, ਕਿਉਂ ਚੋਰਾਂ ਨੇ ਇਹਨਾਂ ਨੇ ਘੁਟਾਲੇ ਬਹੁਤ ਵੱਡੇ ਵੱਡੇ ਕੀਤੇ ਨੇ ਜਿੰਨੇ ਲੀਡਰ ਨੇ ਸਭ ਨੇ, ਚਾਹੇ ਅਕਾਲੀ ਦਲ ਦੇ ਲਾ ਲਓ, ਚਾਹੇ ਕਾਂਗਰਸ ਦੇ ਲਾ ਲਓ, ਬਸ ਜਦੋਂ ਬੀਜੇਪੀ 'ਚ ਪਏ ਨੇ ਉਦੋਂ ਚਿੱਟੇ ਦੁੱਧ ਵਰਗੇ ਗਏ ਹੁੰਦੇ ਨੇ, ਉੱਧਰੋਂ ਸਾਫ਼ ਹੋ ਕੇ ਨਿਕਲ ਆਉਂਦੇ ਨੇ।
ਹੂੰ। ਹੂੰ। ਜੀ।
ਆਹ ਡਰ ਆ ਇਹਨਾਂ ਨੂੰ, ਹੋਰ ਕੋਈ ਡਰ ਨਹੀਂ ਨਾ ਸਮਾਜ ਨਾਲ। ਸਮਾਜ ਜਿਹੜੇ ਪੜ੍ਹੀ ਲਿਖੀ ਪੀੜ੍ਹੀ ਆਪਣੇ ਯੁਵਾ ਦੇ ਮੁੰਡੇ ਨੇ ਪੀੜ੍ਹੀ ਲਿਖੇ, ਉਹਦੇ ਵਿੱਚ ਉਹ ਬੰਦੇ ਨੂੰ ਦੇਖ ਕੇ ਵੋਟਾਂ ਪਾਉਣਗੇ, ਕਿ ਉਹ ਕੰਮ ਨਹੀਂ ਹੈਗਾ ਵੀ ਪਾਰਟੀ ਨੂੰ ਦੇਖ ਕੇ ਵੋਟਾਂ ਪਾਉਣਗੇ।
ਹੂੰ। ਬਿਲਕੁਲ ਜੀ, ਦੇਖੋ ਜਿਵੇਂ ਤੁਸੀਂ ਗੱਲ ਕਰੀ ਕਿ ਕੋਈ ਨਹੀਂ ਸੋਚਦਾ, ਸਿਰਫ ਆਪਣੀ ਕੁਰਸੀ ਤੱਕ ਮਤਲਬ ਹੁੰਦਾ ਆਪਣਾ, ਜਿਵੇਂ ਤੁਸੀਂ ਕਿਹਾ ਕਿ ਡਰ ਦੇ ਭੈ ਦੇ ਕਾਰਨ ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਪਰ ਇੱਥੇ ਕਿਤੇ ਨਾ ਕਿਤੇ ਇਹ ਵੀ ਸਵਾਲ ਪੈਦਾ ਹੁੰਦਾ ਕਿ ਪੰਜਾਬ ਦੇ ਲਈ ਕੋਈ ਨਹੀਂ ਸੋਚ ਰਿਹਾ ਹੈਗਾ ਕਿਸੇ ਵੀ ਤਰ੍ਹਾਂ।
ਦੇਖੋ ਜੀ, ਮੈਂ ਤਾਂ ਕਹਿਣਾ ਵੀ ਸਾਰਿਆਂ ਨੂੰ ਤੁਹਾਡਾ ਪ੍ਰੋਗਰਾਮ ਬਹੁਤ ਦੁਨੀਆ ਦੇਖ ਰਹੀ ਆ, ਵੀ ਮੈਂ ਤਾਂ ਇਹੀ ਕਹਿਣਾ ਵੀ ਆਪਣੇ ਸਮਾਜ ਦਾ ਭਾਈਚਾਰਾ ਬਣਾ ਕੇ ਰੱਖੋ ਪਿੰਡ ਦੇ ਵਿੱਚ, ਇਹਨਾਂ ਦੇ ਮਗਰ ਨਾ ਲੱਗੋ।
ਹੂੰ। ਜੀ।
ਜਿਹੜਾ ਲੀਡਰਾਂ ਦੇ ਮਗਰ ਲੱਗੂਗਾ, ਮੈਂ ਕਹਿਣਾ ਹੁੰਨਾ ਵੀ ਜਿਹੜਾ ਲੀਡਰਾਂ ਦੇ ਮਗਰ ਮਲੰਗ ਬਣ ਕੇ ਲੱਗ ਗਿਆ ਉਹ ਤਾਂ ਕੁਛ ਖੱਟ ਲਾਉਂਦਾ, ਜਿਹੜਾ ਸ਼ਾਹ ਬਣ ਕੇ ਲੱਗਿਆ ਉਹਨੂੰ ਇਹ ਮਲੰਗ ਬਣਾ ਦਿੰਦੇ ਨੇ, ਉਹਨੂੰ ਨਹੀਂ ਕਿਸੇ ਕੱਖਾਂ ਕਾਨਾਂ ਜੋਗਰਾ ਛੱਡਦੇ ਨੇ।
ਹੂੰ।
ਬਹੁਤਾਂ ਦੇ ਤਾਂ ਘਰ ਵੀ ਵਿਕ ਗਏ ਇਹਨਾਂ ਦੇ ਮਗਰ ਲੱਗ ਕੇ। ਇਹਦਾ ਝੂਠ ਦੇ ਪੂਤਲੇ ਨੇ, ਇੱਥੇ ਕੁਛ ਗਾਹਾਂ ਕੁਛ, ਤੜਕੇ ਨੂੰ ਕੁਛ।
ਬਿਲਕੁਲ। ਹੂੰ।
ਹੁਣ ਇਹਨਾਂ ਦੀ ਜਿਹੜੀ ਮਤਲਬ ਗੈਰਤ ਆ ਉਹ ਤਾਂ ਮਰ ਚੁੱਕੀ ਹੈ ਇਹਨਾਂ ਦੀ, ਇਹਨਾਂ ਨੂੰ ਤਾਂ ਬਸ ਆਹੀ ਚੀਜ਼ ਦੀਂਹਦੀ ਆ ਵੀ ਜਿੱਥੇ ਮੈਨੂੰ ਚੌਧਰ ਮਿਲਦੀ ਆ, ਤੜਕੇ ਨੂੰ ਬਦਲ ਜਾਂਦੇ ਨੇ।
ਹੂੰ।
ਜਿਹੜਾ ਆਉਣ ਵਾਲਾ ਸਮਾਜ ਆ, ਇਹਨਾਂ ਦੇ ਵਰਕਰ ਨੇ ਪਿੰਡਾਂ ਦੇ ਵਿੱਚ, ਉਹ ਵੀ ਇਹਨਾਂ ਦਾ ਸਾਥ ਛੱਡੀ ਜਾ ਰਹੇ ਨੇ, ਕਿਉਂ ਉਹਨਾਂ ਤੇ ਭਰੋਸਾ ਹੀ ਨਹੀਂ ਰਿਹਾ ਇਹਨਾਂ ਨੂੰ ਕਿਸੇ ਦੇ ਉੱਤੇ ਵੀ ਕੀ ਪਤਾ ਕਿੱਥੇ ਖੜ ਜਾਣ ਜਾ ਕੇ। ਅਸੀਂ ਆਪਦਾ ਭਾਈਚਾਰਾ ਪਿੰਡਾਂ 'ਚੋਂ ਵੀ ਵਿਗਾੜ ਲੈਂਦੇ ਹਾਂ ਇਹਨਾਂ ਦੇ ਪਿੱਛੇ ਲੱਗ ਕੇ।
ਹੂੰ।
ਪਰ ਅੱਜ ਤੱਕ 70 ਸਾਲ ਹੋ ਗਏ ਲੋਕਾਂ ਨੇ ਕੀ ਹੁੰਦੇ ਨੇ ਇਹਨਾਂ ਦੇ ਮਗਰ ਲੱਗਦਿਆਂ ਨੂੰ, ਇਹਨਾਂ ਨੇ ਲੋਕਾਂ ਬਾਰੇ ਨਹੀਂ ਸੋਚਿਆ, ਲੋਕ ਹੁਣ ਇਹਨਾਂ ਬਾਰੇ ਸੋਚਦੇ ਨੇ, ਇਹਨਾਂ ਦਾ ਬਣੂਗਾ ਕੀ ਆਉਣ ਵਾਲੇ ਭਵਿੱਖ ਦੇ ਵਿੱਚ।
ਬਿਲਕੁਲ ਸਰ।
ਕਿਸੇ ਦੇ ਭੋਗ ਤੇ ਜਾਣ, ਕਿਤੇ ਸਮਾਜ ਜਾਣ, ਉੱਥੇ ਆਪਦੀਆਂ ਰੋਟੀਆਂ ਸੇਕ ਆਉਂਦੇ ਨੇ ਜਾ ਕੇ। ਹੁਣ ਤਾਂ ਪਿੰਡਾਂ ਦੇ ਵਿੱਚ ਵੀ ਜੋ ਕੋਈ ਭੋਗ ਨੇ, ਇਹਨਾਂ ਨੇ ਸਮਾਜ ਕਰਤਾ ਵੀ ਪਿੰਡ ਦਾ ਜਿਹੜਾ ਗ੍ਰੰਥੀ ਆ ਉਹੀ ਲੋਕਾਂ ਦਾ ਧੰਨਵਾਦ ਕਰ ਦੋ, ਇਹਨਾਂ ਨੂੰ ਦੂਰ ਹੀ ਰੱਖੋ ਇਹੋ ਜਿਹਿਆਂ ਨੂੰ।
ਹੂੰ। ਉਹ ਇਹ ਦੇਖੋ, ਪਬਲਿਕ ਬਹੁਤ ਪਹਿਲਾਂ ਨਾਲੋਂ ਜਾਗਰੂਕ ਹੋ ਚੁੱਕੀ ਹੈ ਕਿ ਹੁਣ ਸਮਝ ਲੱਗ ਗਈ ਕੌਣ ਸਹੀ ਹੈ, ਕੌਣ ਗਲਤ ਹੈ।
ਕਿਉਂ? ਦੇਖੋ ਜੀ, ਹੁਣ ਤਾਂ ਫਿਰ ਇਹ ਗੱਲਾਂ ਹੋ ਗਈਆਂ, ਜਿਵੇਂ ਹੁਣ ਇੱਕ ਇੱਕ ਪਰਿਵਾਰ ਦੇ ਜਿਹੜੇ ਲੀਡਰ ਨੇ, ਇੱਕ ਕਾਂਗਰਸ 'ਚ ਵੜ ਜਾਂਦਾ, ਇੱਕ ਬੀਜੇਪੀ 'ਚ ਵੜ ਜਾਂਦਾ, ਇੱਕ ਅਕਾਲੀਆਂ 'ਚ ਵੜ ਜਾਂਦਾ।
ਹੂੰ
ਉਹੀ ਕੰਮ ਹੁਣ ਵਰਕਰਾਂ ਦਾ ਵੀ ਹੋ ਗਿਆ। ਉਹਨਾਂ ਨੇ ਵੀ ਇਹੀ ਲਾਈਨ ਫੜ ਲਈ।
ਹੂੰ
ਇਹਨਾਂ ਨੇ ਸਿਖਾਇਆ ਹੁੰਦੇ ਨੇ ਸਟੇਜਾਂ ਤੇ ਬੁਲਾਉਣਾ, ਇਹਨਾਂ ਨੇ ਸਟੇਜਾਂ ਤੇ ਇਹਨਾਂ ਦੀਆਂ ਗੱਡੀਆਂ 'ਚ ਬਹਿੰਦੇ ਨੇ, ਫਿਰ ਉਹ ਵੀ ਜਿਹੜੀ ਪਬਲਿਕ ਆ ਉਹ ਵੀ ਇਹਨਾਂ ਨਾਲ ਦੀ ਹੋ ਜਾਂਦੀ। ਅਗਲਾ ਕਹਿੰਦਾ ਆਪਾਂ ਆਪਣੇ ਭਾਈਚਾਰੇ 'ਚ ਵਿਗਾੜ ਪਾਲਣਾ ਇਹਨਾਂ ਪਿੱਛੇ। ਇਹ ਕਿਸੇ ਪਿੱਛੇ ਨਹੀਂ ਪਾਉਂਦੇ। ਇਹ ਤਾਂ ਜਿੱਧਰ ਨੂੰ ਉਹ ਸਿਆਣੇ ਕਹਿੰਦੇ ਨੇ ਬੁਰਕੀ ਤੇ ਕੁਰਸੀ ਦੀ ਲੋੜ ਹੈ ਇਹਨਾਂ ਨੂੰ, ਤਾਂ ਉੱਧਰ ਨੂੰ ਤੁਰ ਜਾਂਦੇ ਨੇ ਇਹਨਾਂ ਨੂੰ ਤਾਂ।
ਹੂੰ
ਪਰ ਜਿਹੜੇ ਲੋਕ ਨੇ ਉਹ ਬਹੁਤ ਸਿਆਣੇ ਹੋ ਗਏ ਅੱਗੇ ਨਾਲੋਂ। ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਆ ਖਡੂਰ ਸਾਹਿਬ ਦੀ ਆ, ਵੀ ਜੇ ਇਹਨਾਂ ਦੇ ਕਾਗਜ਼ ਅੰਮ੍ਰਿਤਪਾਲ ਦੇ ਹੋ ਸਕਦਾ ਤਾਂ ਵੀ ਰੱਦ ਹੋਣਗੇ।
ਹੂੰ।
ਸਰਕਾਰਾਂ ਦੇ ਇਹੋ ਜਿਹੇ ਕੰਮ ਨੇ, ਜੇ ਉਹਦੇ ਕਾਗਜ਼ ਸਹੀ, ਇੱਕ ਪੰਜਾਬ ਦੇ ਵਿੱਚ ਕੁਝ ਚੋਣ ਮੈਸਟਿਕ ਲੋਕਾਂ ਦੀ ਆਵਾਜ਼ ਬੁਲੰਦ ਕਰਕੇ ਇਹੋ ਜਿਹੇ ਸਮਾਜ ਦੇ ਭਾਈਚਾਰੇ ਦੇ ਉਹਨਾਂ ਨਾਲ ਜੁੜੀ ਜਾਂਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਹਨੇਰੀ ਆਜੂ ਕਿਸੇ ਟਾਈਮ ਵੋਟਾਂ ਦੀ, ਪਹਿਲੀ ਰਿਕਾਰਡ ਤੋੜ ਜਿੱਤ ਹੋਣੀ ਆ ਉਹਨਾਂ ਦੀ।
ਬਿਲਕੁਲ ਜੀ।
ਪਰ ਜਿਵੇਂ ਹੁਣ ਭਗਵੰਤ ਮਾਨ ਸਾਹਿਬ ਕਰ ਰਹੇ ਨੇ, ਜਿਵੇਂ ਕੰਮ ਪਾਣੀ ਦੇ ਮੁੱਦਿਆਂ ਤੇ ਦਿਖਾ ਰਹੇ ਨੇ, ਇੱਕ ਧੂਰੀ ਏਰੀਏ ਦੇ ਵਿੱਚ ਦਿਖਾ ਰਹੇ ਤੇ ਭੂਰੇ ਪਿੰਡ ਦਾ ਵੀ ਪਾਈਪ ਲਾਈਨਾਂ ਕੱਢਤੀਆਂ, ਜੇ ਪਾਈਪ ਲਾਈਨਾਂ ਪਾਣੀ ਦੀਆਂ ਕੱਢਣਗੇ, ਸਾਨੂੰ ਬਿਜਲੀ ਦੀ ਸਹੂਲਤ ਦਿੱਤੀ ਆ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਹੂੰ
ਪਰ ਕੰਮ ਦੇਖ ਕੇ ਵੋਟਾਂ ਪਾਓ, ਪਾਰਟੀ ਦੇਖ ਕੇ ਨਾ ਵੋਟਾਂ ਪਾਓ। ਆਪਾਂ ਤਾਂ ਕਹਿਣਾ ਵੀ ਜਿੰਨਾ ਇਹਨਾਂ ਨੇ ਭਗਵੰਤ ਮਾਨ ਨੇ ਪਾਣੀ ਬਚਾ ਲਓਗੇ, ਆਪਣਾ ਜ਼ਮੀਨ ਬਚਾ ਲਓਗੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਟਾਈਮ ਜੰਗ ਲੱਗਣੀ ਹੈ ਜਿਹੜੀ ਪਾਣੀ ਤੇ ਅਨਾਜ ਦੀ ਜੰਗ ਲੱਗਣੀ ਆ।
ਹੂੰ।
ਦੇਖ ਲਿਓ ਆਲਡ ਬਾਲਡ, ਜਿਹਦੇ ਲਵੇ ਅਨਾਜ ਤੇ ਪਾਣੀ ਬਚ ਗਿਆ ਉਹ ਅਮੀਰ ਹੋ ਜਾਊਗਾ ਉਹ ਦੇਸ਼।
ਬਿਲਕੁਲ ਜੀ। ਦੇਖੋ ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਇਹ ਸੀਗੇ ਸੰਗਰੂਰ ਤੋਂ ਮਾਲਵਿੰਦਰ, ਇਹਨਾਂ ਦੇ ਬਹੁਤ ਵਧੀਆ ਜਿਹੜੇ ਵਿਚਾਰ ਹੁੰਦੇ ਨੇ। ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਜਿਹੜੀ ਇਹ ਵੋਟ ਪਾਓ, ਆਪਣਾ ਜਿਹੜਾ ਹੈ ਇਮਾਨਦਾਰ ਕੈਂਡੀਡੇਟ ਨੂੰ ਪਾਓ ਜੋ ਵਧੀਆ ਤਰੀਕੇ ਨਾਲ ਤੁਹਾਡਾ ਕੰਮ ਵੀ ਕਰ ਸਕੇ, ਤੁਹਾਡੇ ਆਪਣੇ ਪੰਜਾਬ ਦੇ, ਦੇਸ਼ ਦੇ ਵਿਕਾਸ ਦੇ ਲਈ ਜਿਹੜਾ ਕੰਮ ਕਰ ਸਕੇ। ਤੇ ਹੁਣ ਜਿਵੇਂ ਅਸੀਂ ਅੱਜ ਗੱਲ ਕਰ ਰਹੇ ਸੀ ਪਟਿਆਲਾ ਦੀ ਕਿ ਪਟਿਆਲਾ ਦੇ ਵਿੱਚ ਕੌਣ ਬਾਜੀ ਮਾਰ ਸਕਦਾ, ਕੌਣ MP seat ਲੈ ਕੇ ਜਾ ਸਕਦਾ, ਇਹ ਆਉਣ ਵਾਲਾ ਹੀ ਸਮਾਂ ਦੱਸੂਗਾ ਕਿ ਜਿਹੜਾ ਡਾਕਟਰ ਧਰਮਵੀਰ ਗਾਂਧੀ ਲੈ ਕੇ ਜਾ ਸਕਦੇ ਨੇ ਜਾਂ ਡਾਕਟਰ ਬਲਵੀਰ ਸਿੰਘ ਜੀ ਜਾਂ ਫਿਰ ਪਰਨੀਤ ਕੌਰ ਜਾਂ ਐਨ.ਕੇ. ਸ਼ਰਮਾ। ਇਹ ਆਉਣ ਵਾਲਾ ਸਮਾਂ ਦੱਸੂ, ਕਿਉਂਕਿ 1 ਤਰੀਕ ਨੂੰ VOTING ਹੋਣੀ ਹੈ ਤੇ ਆਪਣੀ ਸੋਚ ਸਮਝ ਕੇ VOTING ਪਾਓ ਤੇ ਜਿਹੜਾ ਹੈ 4 ਜੂਨ ਨੂੰ ਇਸ ਦਾ ਰਿਜ਼ਲਟ ਆ ਜਾਵੇਗਾ ਕਿ ਕੌਣ ਜਿਹੜਾ ਬਾਜੀ ਮਾਰ ਰਿਹਾ। ਅੱਗੇ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ, ਜੁੜੇ ਰਹੋ aone Punjabi TV ਦੇ ਨਾਲ। ਤੇ ਹੁਣ ਮੈਨੂੰ